ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Rajvir Jawanda ਨੂੰ ਲੈ ਕੇ ਆਈ ਹੈ ਇੱਕ ਨਵਾਂ ਬੁਲੇਟਿਨ। ਹਾਲਾਂਕਿ ਡਾਕਟਰਾਂ ਵੱਲੋਂ ਬੁਲੇਟਿਨ ਜਿਹੜਾ ਹੈ ਬੰਦ ਕੀਤਾ ਗਿਆ ਸੀ, ਕਿਉਂਕਿ Rajvir Jawanda ਦੀ ਜਿਹੜੀ ਹੈ ਸਿਹਤ ਉਸੇ ਤਰ੍ਹਾਂ ਹੀ ਦਿਖਾਈ ਦੇ ਰਹੀ ਸੀ ਜਿਸ ਤਰੀਕੇ ਦੇ ਨਾਲ ਪਹਿਲਾਂ ਸੀ। ਹਾਲਾਂਕਿ ਡਾਕਟਰਾਂ ਵੱਲੋਂ ਕਿਹਾ ਗਿਆ ਕਿ ਅਸੀਂ ਵਾਰ-ਵਾਰ ਬੁਲੇਟਿਨ ਤਾਂ ਨਹੀਂ ਜਾਰੀ ਕੀਤਾ ਗਿਆ, ਅਸੀਂ ਅੱਜ 9 ਦਿਨਾਂ ਬਾਅਦ ਤਾਂ ਕਰ ਰਹੇ ਹਾਂ ਕਿਉਂਕਿ Rajvir Jawanda ਦੀ ਸਿਹਤ ਦੇ ਵਿੱਚ ਕੋਈ ਵੀ ਫਰਕ ਦਿਖਾਈ ਨਹੀਂ ਦੇ ਰਿਹਾ ਸੀ। ਹਾਲਾਂਕਿ ਲੋਕਾਂ ਵੱਲੋਂ ਵੱਡੇ ਸਵਾਲ ਖੜੇ ਹੋ ਗਏ ਨੇ, ਜਿਹੜੇ ਨੇ ਕਈ NGO ਵੱਲੋਂ ਜਿਹੜੇ ਨੇ ਸਵਾਲ ਖੜੇ ਕੀਤੇ ਜਾ ਰਹੇ ਨੇ। ਦੂਸਰੇ ਪਾਸੇ ਇਹ ਵੀ ਕਿਹਾ ਜਾ ਰਿਹਾ ਕਿ ਕਿਤੇ ਡਾਕਟਰ ਪੈਸਾ ਤਾਂ ਨਹੀਂ ਇਕੱਠਾ ਕਰ ਰਹੇ, ਲੱਖਾਂ ਕਰੋੜਾਂ ਰੁਪਈਏ ਜਿੱਥੇ Rajvir Jawanda ਉੱਤੇ ਲੱਗ ਰਹੇ ਨੇ, ਵੱਡੀਆਂ ਵੱਡੀਆਂ ਹਸਤੀਆਂ ਜਿਹੜੀਆਂ ਨੇ ਜਵੰਦਾ ਦਾ ਸਾਥ ਦਿੰਦੀਆਂ ਨਜ਼ਰ ਆ ਰਹੀਆਂ ਨੇ, ਕਿਤੇ ਉਹਨਾਂ ਕੋਲੋਂ ਪੈਸਾ ਤਾਂ ਨਹੀਂ ਹੜੱਪਿਆ ਜਾ ਰਿਹਾ। ਹਾਲਾਂਕਿ ਡਾਕਟਰਾਂ ਵੱਲੋਂ ਜਿਹੜਾ ਹੈ ਪਹਿਲਾਂ ਬੁਲੇਟਿਨ ਨਹੀਂ ਜਾਰੀ ਕੀਤਾ ਗਿਆ, ਲੇਕਿਨ ਅੱਜ ਜਿਸ ਤਰੀਕੇ ਦੇ ਨਾਲ ਲੋਕਾਂ ਦੀਆਂ ਅਰਦਾਸਾਂ, ਲੋਕਾਂ ਦੀਆਂ ਪ੍ਰਾਰਥਨਾਵਾਂ, ਜਿੱਥੇ ਲੋਕ ਵਾਰ-ਵਾਰ, ਚਾਹੇ ਉਹ ਗਰੀਬ ਹੋਣ, ਚਾਹੇ ਅਮੀਰ ਹੋਣ, ਚਾਹੇ ਉਹ ਦੇਸ਼ 'ਚ ਬੈਠੇ ਹੋਣ, ਚਾਹੇ ਉਹ ਵਿਦੇਸ਼ 'ਚ ਬੈਠੇ ਹੋਣ, ਚਾਹੇ ਆਮ ਹੋਣ, ਚਾਹੇ ਖਾਸ ਹੋਣ, ਹਰ ਤਰੀਕੇ ਦੇ ਲੋਕ ਜਿਹੜੇ ਨੇ ਜਵੰਦਾ ਲਈ ਜਿਹੜੀਆਂ ਨੇ ਅਰਦਾਸਾਂ ਕਰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਜਵੰਦਾ ਦੀ ਸਿਹਤ ਬਾਰੇ ਕੋਈ ਖਾਸ ਖਬਰ ਨਿਕਲ ਕੇ ਨਹੀਂ ਸਾਹਮਣੇ ਆਈ, ਲੇਕਿਨ ਡਾਕਟਰਾਂ ਨੇ ਅੱਜ ਕੁਝ ਗੱਲਾਂ ਜਿਹੜੀਆਂ ਨੇ ਕਹੀਆਂ ਗਈਆਂ ਨੇ। ਜਦੋਂ ਉਹਨਾਂ ਤੋਂ ਸਵਾਲ ਪੁੱਛੇ ਗਏ, ਉਹਨਾਂ ਨੇ ਕਿਹਾ ਕਿ ਅਸੀਂ ਇਸ ਕਰਕੇ ਸ਼ਨੀਵਾਰ ਨੂੰ ਹਸਪਤਾਲ ਦੇ ਮੈਡੀਕਲ ਬੁਲੇਟਿਨ ਜਾਰੀ ਕਰਨ ਤੋਂ ਇਨਕਾਰ ਕਰ ਦਿੱਤਾ, ਇਹ ਕਹਿੰਦੇ ਹੋਏ ਕਿ ਉਹਨਾਂ ਦੀ ਸਿਹਤ ਬਾਰੇ ਕੁਝ ਅਪਡੇਟ ਨਹੀਂ ਸੀ, ਉਹਨਾਂ ਦੀ ਹਾਲਤ ਵਿੱਚ ਕੋਈ ਬਦਲਾਅ ਨਹੀਂ ਆਇਆ। ਜਵੰਦਾ ਵੈਂਟੀਲੇਟਰ ਤੇ ਹੈ, ਉਹਨਾਂ ਦੇ ਦਿਮਾਗ ਤੱਕ ਆਕਸੀਜਨ ਨਹੀਂ ਪਹੁੰਚ ਰਹੀ। ਡਾਕਟਰ ਇੱਕ ਟੀਮ ਹਰ ਘੰਟੇ ਉਹਨਾਂ ਦੀ ਹਾਲਤ ਦੀ ਨਿਗਰਾਨੀ ਕਰ ਰਹੀ ਹੈ। ਉਹਨਾਂ ਨੇ ਦੂਸਰੇ ਪਾਸੇ ਕਿਹਾ, ਡਾਕਟਰਾਂ ਦਾ ਮੰਨਣਾ ਹੈ ਕਿ ਲੰਮੇ ਸਮੇਂ ਵੈਂਟੀਲੇਟਰ ਤੇ ਰਹਿ ਸਕਦੇ ਹਨ। ਪਹਿਲਾਂ ਅਜਿਹੀਆਂ ਕੁਝ ਘਟਨਾਵਾਂ ਵਾਪਰੀਆਂ ਹਨ, ਇੱਥੇ ਮਰੀਜ਼ਾਂ ਨੂੰ ਲੰਮੇ ਸਮੇਂ ਬਾਅਦ ਹੋਸ਼ ਆਇਆ ਹੈ। ਯਾਨੀ ਕਿ ਲੋਕਾਂ ਨੇ ਵੱਡੇ ਸਵਾਲ ਚੱਕੇ ਨੇ, ਕਈਆਂ ਉਹਨਾਂ ਦੇ ਸਾਥੀ ਗੀਤਕਾਰ ਸਾਥੀਆਂ ਵੱਲੋਂ ਵੀ ਵੱਡੇ ਸਵਾਲ ਚੱਕੇ ਗਏ ਨੇ ਕਿ ਜਿਹੜੇ ਨੇ ਉਹ ਕਾਫੀ ਦੇਰ ਤੋਂ ਵੈਂਟੀਲੇਟਰ ਤੇ ਨੇ, ਜੇਕਰ ਉਹਨਾਂ ਦੇ ਦਿਮਾਗ ਤੇ ਆਕਸੀਜਨ ਨਹੀਂ ਪਹੁੰਚ ਰਹੀ ਤਾਂ ਡਾਕਟਰ ਕਿਤੇ ਉਹ ਪੈਸੇ ਦੇ ਆੜ ਦੇ ਵਿੱਚ ਕਿਤੇ ਗਲਤ ਇਨਫੋਰਮੇਸ਼ਨ ਤਾਂ ਨਹੀਂ ਦੇ ਰਹੇ, ਕਿਤੇ Rajvir Jawanda ਨੂੰ ਲੈ ਕੇ ਜਿਹੜੀਆਂ ਖਬਰਾਂ ਬਾਹਰ ਨਿਕਲ ਕੇ ਆ ਰਹੀਆਂ ਨੇ ਉਹ ਕਿਤੇ ਸੱਚ ਤਾਂ ਨਹੀਂ। ਵਾਰ-ਵਾਰ ਵੱਡੇ ਸਵਾਲ ਖੜੇ ਕੀਤੇ ਗਏ, ਲੇਕਿਨ ਡਾਕਟਰਾਂ ਨੇ ਇੱਕ ਉਦਾਹਰਨ ਦਿੱਤੀ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਪੁਲਿਸ ਦੇ ਸਾਬਕਾ ਆਈਜੀ ਗੁਰਿੰਦਰ ਸਿੰਘ ਇੱਕ ਉਦਾਹਰਨ ਹਨ। ਉਹਨਾਂ ਨੇ 2 ਮਹੀਨੇ ਬਾਅਦ ਕੋਮਾ ਤੋਂ ਉੱਭਰਨ ਤੋਂ ਪਹਿਲਾਂ 1.5 ਮਹੀਨੇ ਤੱਕ ਵੈਂਟੀਲੇਟਰ ਤੇ ਸਨ। ਨਤੀਜੇ ਵਜੋਂ ਜੋ ਪਰਿਵਾਰ ਅਤੇ ਪ੍ਰਸ਼ੰਸਕ ਜਵੰਦਾ ਦੇ ਠੀਕ ਹੋਣ ਦੀ ਉਮੀਦ ਰੱਖਦੇ ਹਨ। ਉਹਨਾਂ ਨੇ ਇੱਕ ਉਦਾਹਰਨ ਦਿੱਤੀ ਕਿ ਇਸ ਤੋਂ ਪਹਿਲਾਂ ਇੱਕ ਇੱਕ ਗੁਰਿੰਦਰ ਸਿੰਘ ਨਾਮ ਦੇ ਆਈਜੀ ਦਾ ਵੀ ਐਕਸੀਡੈਂਟ ਹੋਇਆ ਸੀ, ਜਿਨ੍ਹਾਂ ਨੂੰ ਦਿਮਾਗ ਦੀ ਸੱਟ ਲੱਗੀ ਸੀ ਤੇ ਉਹਨਾਂ ਦੀ ਧਰਮ ਪਤਨੀ ਜਿਹੜੀ ਸੀਗੀ, ਉਹਨਾਂ ਨੇ ਕਿਹਾ ਕਿ ਉਹਨਾਂ ਦੀ ਧਰਮ ਪਤਨੀ ਤੇ ਉਹਨਾਂ ਦੇ ਪਤੀ ਦੇ ਹੋਸ਼ ਆਉਣ ਤੋਂ ਪਹਿਲਾਂ 1.5 ਮਹੀਨੇ ਤੱਕ ਉਹ ਵੈਂਟੀਲੇਟਰ ਤੇ ਸੀ। ਉਹਨਾਂ ਨੇ ਕਿਹਾ ਕਿ ਅਜਿਹਾ ਚਮਤਕਾਰ ਹੋ ਜਾਂਦੇ ਨੇ, ਅਰਦਾਸਾਂ ਵਿੱਚ ਬਹੁਤ ਦਮ ਹੁੰਦਾ ਹੈ। ਦੂਸਰੇ ਪਾਸੇ ਪ੍ਰਾਰਥਨਾਵਾਂ ਤੋਂ ਕਈ ਵਾਰ ਵੈਂਟੀਲੇਟਰ ਦੇ ਉੱਤੇ ਲੰਮੇ ਸਮੇਂ ਲਈ ਪੈਣਾ ਪੈਂਦਾ ਹੈ, ਲੇਕਿਨ ਉਸ ਤੋਂ ਬਾਅਦ ਜਿਹੜਾ ਹੈ ਪੇਸ਼ੈਂਟ ਉਹ ਠੀਕ ਵੀ ਹੋ ਸਕਦਾ ਹੈ। ਉਹਨਾਂ ਨੇ ਕਿਹਾ ਕਾਫੀ ਕੋਸ਼ਿਸ਼ਾਂ ਕਰਨ ਤੋਂ ਬਾਅਦ ਜਿਹੜੇ ਨੇ ਉਹ ਆਈਜੀ, ਉਹਨਾਂ ਨੇ ਤੁਰਨਾ ਵੀ ਸ਼ੁਰੂ ਕਰ ਦਿੱਤਾ। ਹਾਲਾਂਕਿ ਉਹਨਾਂ ਦੀ ਅਜੇ ਵੀ ਦਿਮਾਗੀ ਸਮੱਸਿਆ ਲਈ ਦਵਾਈ ਮਿਲ ਰਹੀ ਹੈ। ਹਾਦਸੇ ਦੌਰਾਨ ਉਹਨਾਂ ਨੂੰ ਸਿਰ ਤੇ ਸੱਟ ਲੱਗੀ ਸੀ, ਜਿਵੇਂ Rajvir Jawanda ਨੂੰ ਇਸੇ ਤਰ੍ਹਾਂ ਹੀ ਸੱਟ ਲੱਗੀ ਹੈ। ਉਹਨਾਂ ਨੇ ਕਿਹਾ, ਡਾਕਟਰ ਕਹਿ ਰਹੇ ਨੇ ਕਿ Rajvir Jawanda ਨੂੰ ਲੈ ਕੇ ਅਸੀਂ ਕੋਈ ਗਲਤ ਬੁਲੇਟਿਨ ਜਾਰੀ ਨਹੀਂ ਕਰ ਸਕਦੇ ਸੀ, ਸਿਹਤ ਸੇਮ ਇੱਕੋ ਜਿਹੀ ਚੱਲ ਰਹੀ ਸੀ, ਇਸ ਲਈ ਅਸੀਂ ਕੋਈ ਵੀ ਬਾਹਰ ਆ ਕੇ ਖਬਰ ਨਹੀਂ ਦਿੱਤੀ ਪੱਤਰਕਾਰਾਂ ਨੂੰ। ਅਸੀਂ ਅੱਜ ਇਹ ਤਾਂ ਦੱਸ ਰਹੇ ਹਾਂ ਕਿਉਂਕਿ ਲੋਕਾਂ ਵੱਲੋਂ ਵੱਖ-ਵੱਖ ਸੋਸ਼ਲ ਮੀਡੀਆ ਤੇ ਹਰੇਕ ਵੱਲੋਂ ਵੱਡੇ ਸਵਾਲ ਚੱਕੇ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ ਹੋ ਸਕਦਾ ਹੈ ਵੈਂਟੀਲੇਟਰ ਤੇ ਲੰਮੇ ਸਮੇਂ ਤੋਂ ਜਿਹੜੇ ਨੇ ਬਾਅਦ ਵੀ ਜਵੰਦਾ ਠੀਕ ਹੋ ਕੇ ਬਾਹਰ ਆ ਸਕਦੇ ਨੇ। ਹਾਲਾਂਕਿ ਅਸੀਂ ਵੀ ਇਹ ਗੱਲ ਕਵਾਂਗੇ, ਅਸੀਂ ਆਪਣੀ ਜਿਹੜੀ ਹੈ ਟੀਮ ਵੱਲੋਂ ਤੇ ਦੂਸਰੇ ਪਾਸੇ ਅਸੀਂ ਇਹ ਗੱਲ ਕਵਾਂਗੇ ਕਿ ਤੁਸੀਂ ਵੀ ਲਗਾਤਾਰ Rajvir Jawanda ਵਾਸਤੇ ਜਿਹੜੀਆਂ ਨੇ ਪ੍ਰਾਰਥਨਾਵਾਂ ਤੇ ਅਰਦਾਸਾਂ ਨੂੰ ਜਾਰੀ ਰੱਖੋ। ਹੋ ਸਕਦਾ ਕਿ ਇਹਨਾਂ ਪ੍ਰਾਰਥਨਾਵਾਂ ਤੇ ਅਰਦਾਸਾਂ ਦੇ ਸਹਾਰੇ ਇੱਕ ਛੋਟੇ-ਛੋਟੇ ਮਾਸੂਮ ਬੱਚਿਆਂ ਦੇ ਪਿਤਾ ਜਿਹੜੇ ਘਰ ਵਾਪਸੀ ਕਰ ਆਉਣ, ਧਰਮ ਪਤਨੀ ਜਿਹੜੀ ਉਹਨਾਂ ਦੀ ਵੇਟ ਕਰ ਰਹੀ ਹੈ, ਉਡੀਕ ਕਰ ਰਹੀ ਹੈ, ਤਾਂ ਹੋ ਸਕਦਾ ਹੈ ਉਸੇ ਹੀ ਆਈਜੀ ਤਰ੍ਹਾਂ ਜਿਹੜੇ ਨੇ ਉਹਨਾਂ ਦਾ ਪਰਿਵਾਰ ਜਿਸ ਤਰ੍ਹਾਂ ਖੁਸ਼ ਹੋਇਆ ਆਈਜੀ ਦਾ, ਉਸੇ ਤਰ੍ਹਾਂ ਹੀ ਜਵੰਦਾ ਦਾ ਪਰਿਵਾਰ ਵੀ ਆਸਾਂ ਦੇ ਉੱਤੇ ਬੈਠਾ ਹੋਇਆ ਤੇ ਉਹਨਾਂ ਆਸਾਂ ਨੂੰ ਪੂਰਾ ਕਰਨ ਲਈ ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਧੰਨਵਾਦ।